ਨੇ। ਲੈ ਚੋਣ ਚਵਾ ਚੈੱਕ ਕਰੋ, ਬੜਾ ਚੰਗਾ ਹੈ ਨਾ ਬੂਟੇ।
ਬਾਹਲਾ ਬਾਈ ਦੇਖ।
ਸਹੀ ਗੱਲ ਆ, ਮੋਟੀ ਮੋਟੀ ਚਵਾਈ ਆ ਬਾਈ, ਗੰਨੇ ਕੋ।
ਟਾਈਮ ਵੀ ਬਾਈ ਕੀ ਹੋਇਆ ਲੈ ਤੇ 11 ਹੀ ਵੱਜਿਆ। ਲੇਵਾ ਦੇ ਫਸ ਕੇ ਹੱਥ ਨੂੰ ਦੂਜਾ ਸੂਆ ਸੂਈ ਆ ਬਾਈ।
ਕਿਹੜਾ ਸੂਆ ਸੂਈ ਆ ਬਾਈ ਇਹ? ਦੂਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਅੱਜ ਬਾਈ 14 ਤੋਂ 15 ਦਿਨ ਹੋ ਗਏ।
14 ਤੋਂ 15 ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਹਾਜ਼ਰ?
ਦੁੱਧ ਹੁਣ ਹੈਗਾ 14 ਕਿਲੋ ਬਾਈ।
ਬਰੀਡ ਬਾਈ ਇੱਕ ਨੰਬਰ ਆ, ਫੇਸ ਵਗੈਰਾ ਬੜਾ ਪਿਆਰਾ ਹੈਗਾ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਕਰੇਗਾ 56,000।
55,000 ਰੁਪਏ।
55,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਵੈੜ ਦੇ ਦਿਆਂਗੇ। ਸਾਊ ਸੀਲ ਚੈੱਕ ਕਰ ਸਕਦੇ ਹੋ ਬਾਈ, ਤੇ ਇੱਕ ਨਾ ਬਾਈ ਕੋਲੇ ਗੱਬਣ ਵੈੜ ਆ ਬਾਈ, 25 ਦਿਨਾਂ ਦੀ ਕੱਚੀ ਆ ਨਾ?
ਬਾਹਲੀ ਸੀਲ ਆ ਵੈੜਾਂ ਦਾ ਬਾਈ। 25 ਦਿਨਾਂ ਦੀ ਬਾਈ, 30 ਮਹੀਨਾ ਲੈਂਦੇ ਨੀ ਨਾ, 25 ਦਿਨ ਹੀ ਆ ਬਸ ਵੈੜ ਦੇ।
ਬਾਈ ਦੇ ਦੱਸਣ ਮੁਤਾਬਕ ਬਾਈ 25 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕਿੰਨਾ ਇਹਦਾ ਬੂਟੇ ਦੁੱਧ?
ਘਰ ਦੀ ਵੈੜ ਆ, ਕੋਈ ਐ ਨੀ ਆਪਣੀ ਲਿਆਤੀ ਹੋਈ ਬਾਈ, ਇਹ ਘਰ ਦੀ ਵੈੜ ਆ।
ਠੀਕ ਆ ਬਾਈ, ਕਿੰਨਾ ਕੁ ਦੁੱਧ ਪਾਇਆ ਹੋਇਆ ਬੂਟੇ ਦਾ?
ਦੁੱਧ 18 ਕਿਲੋ ਪਾਇਆ ਹੋਇਆ ਬਾਈ ਇਹਦੇ।
ਤੇ ਐਤਕੀ ਕਿੰਨੀ ਉਮੀਦ ਆ?
ਸੇਵਾ ਦਾ ਪਾਸ ਆ ਬਾਈ 20 ਕਿਲੋ, ਜਿਵੇਂ ਪਲੀ ਹੋਈ ਆ।
ਠੀਕ ਆ।
ਵੈੜ।
ਤੇ ਮੁੱਲ ਬਾਈ ਇਹਦਾ ਬਾਈ ਨੇ ਐ ਮੰਨ ਲਓ ਜਮਾ ਜਾਇਜ਼ ਰੱਖਿਆ।
ਗਰਮੀ ਵਾਲਾ ਤੋਹਫਾ ਐਵੇਂ ਮੂਹਰੇ ਬਹੁਤ ਸੋਹਣੀ ਵੈੜ ਨੇ।
ਹਾਂ, ਤੇ ਮੁੱਲ ਇਹਦਾ ਬਾਈ 42,000 ਨਾ?
42,000 ਰੁਪਏ।
ਠੀਕ ਆ। ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਕੰਟੈਕਟ ਨੰਬਰ ਬੋਲ ਦਿਓ ਬਾਈ।
98032 ਬਾਈ 84449।
ਤੇ ਨੇੜੇ ਦੇ ਪਿੰਡ ਬਾਈ ਨੂੰ ਜੇ ਇਧਰੋਂ ਆਉਂਗੇ ਤਾਂ ਬਾਈ ਹਾਂ, ਪੱਖੋ ਕੈਂਚੀਆਂ, ਮੌੜ ਨਾਭਾ ਹੋ ਗਿਆ।
ਪੱਖੋ ਕੈਂਚੀਆਂ ਹੋ।
ਤੇ ਜੇ ਇਧਰੋਂ ਆਉਣਾ ਹੋਵੇ ਢਿੰਗੜ?
ਇਧਰ ਢਿੰਗੜ ਜੈਮਲ ਸਿੰਘ ਵਾਲਾ ਬਾਈ। ਇਹ ਆ ਗਏ ਦੋਨੇ।
ਇਹ ਪਿੰਡ ਨੇੜੇ ਰਹਿੰਦੇ। ਕੰਟੈਕਟ ਨੰਬਰ ਬੋਲ ਦਿਓ ਬੂਟੇ।
98032 ਬਾਈ 84449।
ਠੀਕ ਹੈ ਬਾਈ।